ਗਿਆ ਨਹੀਂ ਖੇਤ?
ਪਾਣੀ ਲਾਊਗਾ।
ਬਸ ਫਿਰ ਤਾਂ 10 ਦਿਨਾਂ ਨੂੰ ਵੱਢੀ ਜਾਊਗੀ।
ਹੈਂ?
10-12 ਦਿਨ ਨਹੀਂ ਹਜੇ ਵੱਢੀ ਜਾਂਦੀ।
ਹਾਂ, 10 ਦਿਨਾਂ ਨੂੰ ਆ ਸਾਡੀ ਦੀਵਾਲੀ ਤੋਂ ਬਾਅਦ।
ਦੀਵਾਲੀ ਤੋਂ ਬਾਅਦ ਹੀ ਵੱਢੀਂ, ਦੀਵਾਲੀ ਘਰੇ ਹੀ ਦੇਖੀਂ।
ਦੀਵਾਲੀ ਆਪਾਂ ਵੀ ਉੱਥੇ ਦੇਖਣੀ ਆ, ਉੱਥੇ ਦੇਖਣ ਆ ਜਾਊਗੀ।
ਆਪਾਂ ਤਾਂ
ਊਂ ਐਤਕੀਂ ਹਫ਼ਤਾ ਘੱਟ ਲਊ ਜੀਰੀ, ਹੈ ਨਾ?
ਉਹ ਸਾਰਾ ਕੁਝ ਨਾਲ ਹੀ ਉਹਦੇ ਲੱਤਾਂ ਕੰਮ ਘੱਟ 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 ਕਰਦੀਆਂ ਸੀ ਕੰਮ, ਹਨਾ?
ਚਾਹ ਵੀ ਆ ਗਈ ਵੀਰੋ।
ਲੱਤਾਂ ਘੱਟ ਕੰਮ ਕਰਦੀਆਂ ਇਹਦੀਆਂ, ਰੂੜੇ ਗਲੇ ਦੀਆਂ। ਪੈਸਾ ਆ ਗਿਆ ਕਰਾ ਇਹਦਾ ਮੁੰਡੇ ਨੂੰ, ਫੁੱਟਬਾਲ ਨੇ। ਉਹ ਅੱਡੇ ਤੇ ਫਿਰਦਾ ਹੁੰਦਾ, ਉਹ ਰੇਹੜੀ ਲਈ। ਪਾਣੀ, ਬੋਤਲ ਪੈਪਸੀ ਵਿੱਚ ਹੀ ਰੱਖਦਾ।
ਕਿਹੜਾ?
ਉਹ ਤਾਂ ਨਾ ਕਹਿੰਦਾ, ਨਾ ਨਹੀਂ, ਤਾਂ ਨਹੀਂ ਨਾ ਉਹਦਾ।
ਜੀਤਾ ਕਿਹੜਾ ਵਾ?
ਜੀਤਾ ਸੀ।
ਉਹ ਤਾਂ ਮਰ ਗਿਆ ਕਿੰਨਾ।
ਮਰ ਗਿਆ।
ਇਹ ਜੁੜਿਆ ਨਹੀਂ ਕੋਈ, ਜੁੜ ਜਾਂਦੇ।
ਕੋਈ ਨਹੀਂ।
ਇੱਥੇ ਆ ਗਿਆ, ਮੀਂਹ ਪੈਣ ਲੱਗ ਗਿਆ।
2.5 ਮਿੰਟਾਂ ਬਾਅਦ ਜੁੜ ਜਾਂਦੇ।
ਦਾਰੂ ਪਿਆਉਂਦਾ ਹੈ।
ਹੋਰ ਹੁਣ ਕਿੰਨਾ ਟਾਈਮ ਹੋ ਗਿਆ ਉਰੇ?
ਉਹ ਵਿੱਚ ਹੀ ਰੱਖ ਯਾਰ ਸਮਾਨ।
1.5 ਮਿੰਟ ਹੋ ਗਿਆ।
ਵਿੱਚ ਹੀ ਰੱਖ ਲਾਉਂਦਾ ਰੇਹੜੀ ਯਾਰ।
1.5 ਮਿੰਟ ਹੋ ਗਿਆ।
ਬੈਟਰੀ ਵੀ ਲਾਲ ਦੀ ਹੋਈ ਪਈ ਆ ਬਣਾਉਂਦੀ।
ਚਾਰਜ ਲਾ ਲਾਂਗੇ।
ਓਨੇ ਦਾ ਮੁੱਕ ਹੀ ਜਾਊ।
ਤੂੰ ਵੀ ਬਣਾ ਯਾਰ, ਕਾਹਦੇ ਵੀ ਤੁਹਾਡੇ ਵਾਲਾ ਕੰਮ ਕਰਾਉਂਦਾ ਹੁੰਦਾ, ਤੂੰ ਵੀ ਲਵਾ ਝੁੱਟੀ।
ਲਵਾਵਾਂਗੇ ਝੁੱਟੀ, ਆਪ ਹੀ ਝੁੱਟੀ ਲਾਉਣ ਵਾਲੇ ਨਹੀਂ ਹੈਗੇ ਹਜੇ ਅਸੀਂ।
ਜਿਹੜਾ ਬੁਖਾਰ ਚੜ੍ਹ ਗਿਆ, ਚੜ੍ਹ ਗਿਆ।
ਹਾਂਜੀ।
ਮੁੜ ਕੇ
ਲਸਣ ਦੀ ਛਾਂਟ ਛਟਾਈ ਕਰ ਰਹੇ ਸੀਗੇ।
ਚੜ੍ਹਨਾ ਨਹੀਂ ਪਹਿਲੀ ਗੱਲ।
ਤੇ ਕਟਿੰਗ ਕਰ ਰਹੇ ਹੈਗੇ ਲਸਣ ਦੀ ਅੱਜ। ਤੇ
ਗਰਮਾਇਸ਼ ਕਰਦੀ ਸੀ।
ਦੇਸ ਪੰਡਤ ਹੁੰਦਾ ਸੀ ਨਾ।
ਹਾਂ।
ਘਰ ਦਾ ਵਧੀਆ ਲਸਣ ਹੈਗਾ।
ਬਾਹਰ ਤਾਂ ਖਵਾ ਕੇ ਜਾਂਦਾ।
ਬਹੁਤ ਟੌਪ ਕੁਆਲਿਟੀ ਦਾ ਲਸਣ ਹੈਗਾ, ਲਾਲ ਲਸਣ ਹੈਗਾ।
ਮੈਨੂੰ ਗਰਮਾਇਸ਼ ਕਰਦੀ।
ਤੇ ਜਿਸ ਵੀ ਕਿਸੇ ਵੀਰ ਨੂੰ ਚਾਹੀਦਾ ਤਾਂ ਮੈਸੇਜ ਕਰ ਸਕਦਾ ਆਪਾਂ ਨੂੰ। ਤੇ ਟੌਪ ਕੁਆਲਿਟੀ ਲਸਣ ਹੈਗਾ। ਤੇ ਇਸ ਤੋਂ ਪਹਿਲਾਂ ਆਪਾਂ ਮਣ ਸਵਾ ਮਣ ਇੱਕ ਨੂੰ ਭੇਜ ਚੁੱਕੇ ਆਂਗੇ ਲਸਣ।
ਬੜਾ।
ਤੇ ਇਹਦੇ ਵਿੱਚ ਆਪਾਂ ਕੁਝ ਕੁ ਬੀਜ ਆਪਾਂ ਖੁਦ ਰੱਖਣਾ ਗਾ ਲਗਾਉਣ ਵਾਸਤੇ, ਤੇ 15 ਕੁ ਕਿਲੋ ਵਿਕਿਆ ਹੋਊ ਇਹਦੇ ਵਿੱਚੋਂ। ਜੇ ਵੀ ਕਿਸੇ ਵੀ ਵੀਰ ਨੂੰ ਚਾਹੀਦਾ ਤਾਂ ਮੈਸੇਜ ਕਰ ਲਿਓ, ਤੇ ਜਾਇਜ਼ ਰੇਟ 'ਤੇ ਦੇ ਦਾਂਗੇ, ਦੁਕਾਨਾਂ ਨਾਲੋਂ ਸਸਤਾ ਦੇ ਦਾਂਗੇ। ਟੋਪ ਕੁਆਲਿਟੀ ਲਸਣ ਹੈਗਾ ਤੇ
ਮੈਂ ਉਹਨਾਂ ਦੇ ਪ੍ਰਾਹੁਣੇ ਦੀ ਸੱਟ ਲੱਗੀ ਫਿਰਦੀ, ਦੋ ਬੁੜੀਆਂ ਬਹਿ ਗਈਆਂ ਖੇਲਣ ਦੀਆਂ
ਤੇ
ਉੱਥੇ।
ਲਾਲ ਲਸਣ ਹੈਗਾ ਬਹੁਤ ਸੋਹਣਾ, ਤੇ ਹਜੇ ਸਾਫ਼ ਸਫਾਈ ਕਰਨ ਵਾਲੀ ਹੈ ਇਹਦੀ।
ਚੱਲ ਉਹਨਾਂ ਕੋਲ ਮੈਂ ਬੈਠਾ ਸੀ।
ਤੇ ਛਿਲਕਾ ਉਤਾਰਨ ਤੋਂ ਬਾਅਦ ਤਾਂ ਜੋ ਤੁਸੀਂ ਬਾਜ਼ਾਰੂ ਲਸਣ ਦੇਖਦੇ ਹੋ ਇਸ ਤਰ੍ਹਾਂ ਹੋ ਜਾਊਗਾ।
ਉਹ ਭਾਈ ਆ ਗਏ ਪੁਲਿਸ ਵਾਲੇ, ਆਏ ਫਲਾਨਾ ਜੋ ਬਾਹਰੋਂ ਰਾਜੀ ਬੰਦਾ ਕਰਨਾ ਉਹਦਾ ਫੇਰ ਲਵਾਉਣ ਬੰਦੇ ਨੂੰ ਉਹ ਗਲਤੀ ਹੋ ਗਈ।
ਤੇ ਛਾਂਟ ਸਟਾਈ ਕਰ ਰਹੇ ਸੀਗੇ ਤੇ
ਆਏ ਕਿਵੇਂ ਯਾਰ?
ਸਾਂਭਣਾ ਬਹੁਤ ਔਖਾ ਹੁੰਦਾ ਇਹ। ਤੇ ਪਿਛਲੀ ਵਾਰ ਖਰਾਬ ਹੋ ਗਿਆ ਸੀ ਆਪਣਾ ਲਸਣ।
ਉਹ ਵੀ ਆਏ ਆ ਬਈ।
ਤੇ ਇਸ ਵਾਰ
ਅਸੀਂ ਲਿਆਉਂਦੇ ਆ ਉਸ। ਥਾਣੇ ਫੜ ਕੇ ਲਿਆਂਦੇ
ਠੀਕ ਰਹੇਗਾ।
ਚੱਲਦੇ ਕਿ ਜਿਹੜਾ ਲਿਆ ਕੇ
ਤੇ
ਮੈਂ ਡਾਕਟਰ ਕੋਲੇ ਵਗ ਗਿਆ।
1.5 ਕਨਾਲ ਬੀਜੀ ਹੋਈ ਸੀ ਲਸਣ ਦੀ।
ਮੈਂ ਕਿਹਾ ਡਾਕਟਰ ਨੂੰ ਮੈਂ ਜਿਹੜਾ ਰਾਜੀ ਬੰਦਾ ਜਾਂਦਾ, ਮੈਂ ਤੈਨੂੰ 100 ਰੁਪਇਆ ਦੇ ਦੂੰ।
ਕਿਹੜੀ ਜਿਹੜੀ
ਚੱਲ ਕਹਿੰਦਾ ਕੋਈ ਨਹੀਂ, ਮੈਨੂੰ ਤਾਂ ਮੈਂ ਨਾਲ ਲੈ ਚੱਲ ਦੇ ਤਾ ਸੀ। ਜਿਹੜਾ ਫੌਜੀ ਦਾ ਬਾਹਰ ਚੰਗਾ ਡਾਕਟਰ ਉਹ।
1.5 ਕਨਾਲ ਬੀਜੀ ਹੋਈ ਸੀ ਲਸਣ ਦੀ ਆਪਣੀ।
ਅਸੀਂ ਉਹਨੂੰ 100 ਦੇਤਾ।
ਤੇ ਥੋੜ੍ਹਾ ਘਣਾ ਘਰ ਜੋਗਾ ਜ਼ਰੂਰ ਲਗਾਇਆ ਕਰੋ ਤੁਸੀਂ ਵੀ।
ਭੋਲੇ ਦੇ।
ਤੇ ਕੁਝ ਕੁ ਆਪਾਂ 25 ਸਤੰਬਰ ਨੂੰ ਲਗਾਇਆ ਸੀ, ਉਹ ਬਹੁਤ ਸੋਹਣਾ ਹਰਾ ਹੋਇਆ ਹੈਗਾ।
ਪਿੰਡ ਦਾ ਸੀ।
ਤੇ ਕੁਝ ਕੁ ਆਪਾਂ ਫਿਰ ਲਗਾਇਆ ਸੀਗਾ 2 ਅਕਤੂਬਰ ਨੂੰ, ਉਹ ਹਜੇ ਲਗਭਗ ਅੱਧਾ ਕੁ ਹਰਾ ਹੋਇਆ। ਤੇ ਕੁਝ ਕੁ ਆਪਾਂ ਹੁਣ ਲਗਾ ਰਹੇ ਹਾਂ, ਤਿੰਨ ਸ਼ਿਫਟਾਂ 'ਚ ਲਗਾਉਣੇ ਹੁੰਦੇ ਹੈਗੇ ਲਸਣ।
ਮੈਂ ਕਿਹਾ ਤੂੰ ਨਾਲ ਤਾਂ ਆ ਗਿਆ।
ਤੇ
ਕੰਧਾਂ 'ਚ ਲਾ ਗਿਆ ਮੈਂ।
ਬਾਕੀ ਦੇਖ ਸਕਦੇ ਹੋ ਤੁਸੀਂ, 10 ਕੁ ਕਿੱਲੋ ਇਹਦੇ ਵਿੱਚੋਂ ਲਗਾਵਾਂਗੇ ਆਪਾਂ ਘਰ ਵਾਸਤੇ ਤੇ ਬਾਕੀ ਵੇਚ ਦਾਂਗੇ।
ਇਹਨੇ ਮੈਨੂੰ ਪੈਸੇ
ਤੇ ਸਵਾ ਮਣ ਕੁ ਸਵੇਰੇ ਆਪਾਂ ਕਿਸੇ ਨੂੰ ਦਿੱਤਾ ਗਾ ਅੱਜ, ਮਣ ਸਵਾ ਮਣ। ਤੇ ਬਾਕੀ ਹਜੇ ਉੱਧਰ ਪਿਆ ਬਹੁਤ, ਛਾਂਟ ਸਟਾਈ ਕਰ ਰਹੇ ਹਾਂ ਲਸਣ ਦੀ ਆਪਾਂ। ਤੇ
ਕਿਹੜੀ ਆ? ਕਿਹੜੀ ਆ?
ਆਏਂ ਨਹੀਂ ਤੇ ਆਉਂਦੀ, ਤੈਨੂੰ ਮੈਂ ਲਿੰਕ ਭੇਜੂੰਗਾ।
ਖੜ੍ਹ ਜਾ ਯਾਰ। ਲਿੰਕ ਤਾਂ ਆਊ ਇਹਦਾ ਵਿੱਚ। ਬਾਹਰੋਂ ਲਿੰਕ ਤਾਂ ਆਉਂਦਾ ਨਹੀਂ ਹੁੰਦਾ।
ਆਊਗਾ ਲਿੰਕ।
ਤੂੰ ਥੋੜੀ ਜਿਹੀ ਬਸ ਪਾਇਆ ਹੈ। ਹਾਂ। ਉਹ ਲੈਂਬਾ ਹੀ ਆ, ਲੈਂਬਾ ਖੜਿਆ।
ਆਏਂ ਨਹੀਂ ਆਉਂਦਾ, ਮੈਂ ਤੈਨੂੰ ਲਿੰਕ ਭੇਜੂ।
ਇੱਥੇ ਹੀ ਪਈ ਆ ਆਈਡੀ ਦਾ ਵੀ।
ਟੀਮ ਨੇ ਛੱਡਿਆ ਕੋਈ ਸਾਰਾ
ਦਾਤੀ ਦੀ ਇੱਕ ਘਾਟ ਮਾਰ ਰਹੀ ਹੈ ਨਾ, ਦਾਤੀ ਦੀ ਘਾਟ ਮਾਰ ਰਹੀ ਹੈ ਨਾ, ਦਾਤ ਦੀ।
ਦਾਤ ਨਾਲ ਸੌਖਾ ਹੈ।
ਹੂੰ, ਕਰ ਦੇਣਾ ਵੱਢਣੇ ਔਖੇ ਆ।
ਦਾਤ ਕਿਸੇ ਦੇ ਹੈ ਹੀ ਨਹੀਂ
ਸਾਡੇ ਪਿਆ ਤਾਂ ਹੋਊ।
ਦੱਸਾਂ ਆਪਣੇ ਇੱਕ ਲੱਕੜ ਦਾ।
ਉੱਥੇ ਦਾ ਹੈਗਾ।
ਜਿਸ ਵੀ ਵੀਰ ਨੂੰ ਚਾਹੀਦਾ ਹੋਵੇ ਤਾਂ ਮੈਸੇਜ ਕਰ ਸਕਦਾ ਆਪਾਂ ਨੂੰ, ਨੇੜੇ ਦਾ ਬਰਨਾਲੇ ਏਰੀਏ ਦਾ ਹੋਵੇ ਜੇ ਕੋਈ, ਤੇ ਰੇਟ ਜਾਇਜ਼ ਲਾ ਲਾਂਗੇ ਆਪਾਂ, ਕੋਈ ਜ਼ਿਆਦਾ ਮਹਿੰਗਾ ਨਹੀਂ ਲਾਉਂਦੇ। 15 ਤੋਂ 20 ਕਿਲੋ ਲਸਣ ਦੇ ਦਾਂਗੇ। ਬਹੁਤ ਜੁੜ।